ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਈ ਸਾਰਿਆਂ ਦਾ? ਸੋ ਬਾਈ ਤੁਸੀਂ ਪੁੱਛਦੇ ਰਹਿੰਦੇ ਹੋ ਹਨਾ ਵੀ ਆਹ ਆਰਟਿਸਟ ਕਿੱਥੋਂ ਹੈ ਤੇ ਇਹਦਾ ਕੀ ਨਾਮ ਹੈ ਰੀਅਲ ਹਨਾ, ਤੇ ਕਿਹੜਾ ਪਿੰਡ ਹੈ ਇਹਦਾ, ਉਹ ਸਾਰਾ ਕੁਝ ਤੁਹਾਨੂੰ ਅੱਜ ਦੇ ਬਲੌਗ ਦੇ ਵਿੱਚ ਦਿਖਾਵਾਂਗੇ। ਸਾਰੇ ਆਰਟਿਸਟਾਂ ਨਾਲ ਤੁਹਾਡੀ ਇੰਟਰੋਡਕਸ਼ਨ ਕਰਾਵਾਂਗੇ, ਕੌਣ ਕਿੱਥੋਂ ਹੈ, ਕਿੰਨਾ ਟਾਈਮ ਹੋ ਗਿਆ ਉਹਨੂੰ ਸਾਡੇ ਚੈਨਲ ਤੇ ਕੰਮ ਕਰਦੇ ਨੂੰ, ਤੇ ਕਿਹੜਾ ਹਨਾ ਉਹਦਾ ਪਿੰਡ ਹੈਗਾ, ਸਾਰਾ ਕੁਝ ਅਸੀਂ ਆਹ ਚੈਨਲ ਤੇ ਦਿਖਾਵਾਂਗੇ। ਕੱਲੇ ਕੱਲੇ ਨੂੰ ਆਪਦਾ ਦੇਖੀ ਜਾਇਓ, ਸਕਿੱਪ ਨਾ ਕਰਿਓ। ਜਿੰਨੇ ਵੀ ਆਰਟਿਸਟ ਸਾਡੇ ਚੈਨਲ ਤੇ ਕੰਮ ਕਰਦੇ ਨੇ ਸਾਰਿਆਂ ਨਾਲ ਜਾਣ ਪਛਾਣ ਕਰਾ ਦਾਂਗੇ ਅੱਜ ਤੁਹਾਡੀ, ਠੀਕ ਹੈ। ਤੇ ਥੀਏਟਰ ਜੰਕਸ਼ਨ ਚੈਨਲ ਆ, ਤੁਹਾਨੂੰ ਪਤਾ ਸਾਡਾ ਬਾਈ ਪੰਜ ਜਣਿਆਂ ਦਾ ਸਾਡਾ ਚੈਨਲ ਹੈਗਾ, ਤੇ ਇਹ ਚੈਨਲ ਵੀ ਮੇਰਾ ਹੈਗਾ DHiLLON X TV, ਇਹਤੇ ਬਲੌਗ ਆਇਆ ਕਰਨਗੇ। ਕਈ ਬਾਈ ਕਹਿੰਦੇ ਸੀਗੇ ਵੀ ਬਾਈ ਤੁਸੀਂ ਜਦੋਂ ਸ਼ੂਟ ਕਰਦੇ ਹੋ ਬਲੌਗ ਜੇ ਪਾਇਆ ਕਰੋ, ਕਿਵੇਂ ਕਰਦੇ ਹੋ ਸ਼ੂਟ ਸ਼ਾਟ ਹਨਾ, ਸਾਰਾ ਕੁਝ ਉਹ ਇਹ ਚੈਨਲ ਤੇ ਦੇਖਿਆ ਕਰੋਗੇ ਤੁਸੀਂ ਸਾਰਾ ਕੁਝ। ਵੱਧ ਤੋਂ ਵੱਧ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਅੱਗੇ ਸ਼ੇਅਰ ਕਰ ਦਿਓ, ਤੁਹਾਡਾ ਆਪਦੀ ਚੈਨਲ ਹੈ ਵੀ। ਤੇ ਤੁਸੀਂ ਦੱਸਿਆ ਕਰੋ ਬਾਕੀ ਵੀ ਕੰਟੈਂਟ ਦੱਸਿਆ ਕਰੋ ਮੇਨਲੀ ਨਾ, ਹੁਣ ਮਤਲਬ ਵੀਡੀਓ ਦੇ ਕੰਟੈਂਟ ਹੁੰਦੇ ਨੇ ਤੇ ਫਿਲਮਾਂ ਦੇ ਕੰਟੈਂਟ ਹੁੰਦੇ ਨੇ, ਬਲੌਗ ਦਾ ਕੋਈ ਕੰਟੈਂਟ ਨਹੀਂ ਹੁੰਦਾ। ਤੁਸੀਂ ਦੱਸੋ ਵੀ ਅਸੀਂ ਬਲੌਗ ਦਾ ਕਿਵੇਂ ਕੰਟੈਂਟ ਬਣਾਈਏ। ਜਿਵੇਂ ਮੈਂ ਆਹ ਕੰਟੈਂਟ ਸੋਚਿਆ ਸੀ ਵੀ ਪੁੱਛਦੇ ਰਹਿੰਦੇ ਨੇ ਬਾਈ ਹੁਣੀ ਵੀ ਬਾਈ ਆਹ ਫਲਾਣਾ ਕਿਹੜੇ ਪਿੰਡ ਤੋਂ ਹੈ, ਇਹਦਾ ਕੀ ਨਾਮ ਹੈ ਰੀਅਲ ਹਨਾ। ਇਹ ਅੱਜ ਦਾ ਕੰਟੈਂਟ ਇਹੀ ਹੈ ਵੀ ਆਰਟਿਸਟਾਂ ਦਾ ਨਾਮ ਰੀਅਲ ਕੀ ਹੈ ਤੇ ਕਿਹੜੇ ਪਿੰਡ ਤੋਂ ਨੇ। ਅੱਜ ਦਾ ਇਹ ਬਲੌਗ ਦੀ ਕੰਟੈਂਟ ਆ, ਤੇ ਨਵੇਂ ਨਵੇਂ ਕੰਟੈਂਟ ਤੁਸੀਂ ਮੈਨੂੰ ਇਹਦੇ ਵਿੱਚ ਕਮੈਂਟ ਕਰਕੇ ਦੱਸ ਦਿਆ ਕਰੋ, ਆਪਾਂ ਉਹ ਕੰਟੈਂਟ ਤੇ ਹੀ ਬਲੌਗ ਪਾਇਆ ਕਰਾਂਗੇ, ਠੀਕ ਆ। ਆਇਓ ਦੇਖਦੇ ਹਾਂ ਫਿਰ ਬਲੌਗ, ਤੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਕੀ ਹਾਲ ਆ ਜੀ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਕੀ ਨਾਮ ਆ ਬਾਈ ਤੁਹਾਡਾ?
ਮੇਰਾ ਨਾਮ ਬਾਈ ਮਨਜੋਤ ਸਿੰਘ ਆ, ਪਿੰਡ ਮੇਰਾ ਧੂਰੀ ਆ।
ਪਿੰਡ ਧੂਰੀ ਆ ਬਾਈ?
ਹਾਂਜੀ ਬਾਈ।
ਠੀਕ ਆ ਠੀਕ ਆ। ਇੱਥੇ ਬਾਈ ਕਿਹੜਾ ਕਰੈਕਟਰ ਕਰਦੇ ਹੋ ਤੁਸੀਂ?
ਇੱਥੇ ਬਾਈ ਇੱਕ ਸਰਪੰਚ ਦਾ, ਇੱਕ ਮਹੇਸ਼ ਦਾ, ਦੋਨੇ ਕਰੈਕਟਰ ਆਪਣੇ ਨੇ।
ਠੀਕ ਆ ਠੀਕ ਆ। ਤੁਸੀਂ ਰਹਿ ਗਏ ਤੀ ਬਾਈ ਯਾਰ ਹਨਾ, ਤਾਂ ਕਰਕੇ।
ਓਕੇ ਬਾਈ, ਕੋਈ ਗੱਲ ਨਹੀਂ,
ਹਾਂ ਤੇ ਬਾਈ ਬਹੁਤ ਘੈਂਟ ਐਕਟਿੰਗ ਹੁੰਦੀ ਆ ਤੁਹਾਡੀ।
ਸ਼ੁਕਰੀਆ ਵੀਰੇ।
ਹਾਂ ਹਾਂ ਠੀਕ ਆ। ਤੇ ਆ ਆਹ ਤਾਂ ਆਹ ਤਾਂ ਆ ਗਿਆ ਤੀ, ਆ ਵੀ ਆ ਗਿਆ ਤੀ।
ਗਾੜਾ ਗਾੜਾ ਇਹ।
ਤੇਰੀ ਭੈਣ ਸਪੈਕਸ ਲਾ ਲਈ
ਮੇਰੇ ਨਿਗਾਹ ਘੱਟ ਆ ਇੱਕ ਨੰਬਰ।
ਤੂਨੇ ਤੌੜੇ ਤੇ ਮੁੱਦੀ ਹੋਈ ਦੇਖਿਆ ਐਨਕ ਆਤੀ, ਤੌੜੇ ਤੇ ਮੁੱਦੀ ਹੋਈ ਐਨਕ।
ਆਪਦੇ ਕਣੀ ਕਰੀ ਕੈਮਰਾ।
ਕਿੰਨਾ ਸਾਊ ਜਿਹਾ ਮੁੰਡਾ ਨਾ।
ਬੂਥਾ ਵੇਖਿਆ।
ਆ ਆ ਆ ਹਾਂ ਜੀ। ਰਾਣਾ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਪਿੰਡ ਹੈ ਜੀ ਜਨਾਲ।
ਜਨਾਲ ਜੀ, ਠੀਕ ਹੈ ਠੀਕ ਹੈ।
ਹਾਂਜੀ,
ਇੱਥੇ ਤੁਸੀਂ ਕਿਹੜਾ ਕਰੈਕਟਰ ਕਰਦੇ ਹੋਗੇ?
ਜੋਗਿੰਦਰ ਰਾਣੇ ਦਾ ਜੀ।
ਜੋਗਿੰਦਰ ਰਾਣੇ ਦਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਸੋ ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ ਕਰੈਕਟਰ ਕਰਕੇ?
ਬਹੁਤ ਵਧੀਆ, ਇੱਕ ਨੰਬਰ।
ਬਹੁਤ ਵਧੀਆ, ਲੋਕ ਜਾਣ ਪਛਾਣ ਲੱਗ ਗਏ ਹੁਣ, ਪੂਰੀ ਤਰੱਕੀ ਹੋ ਗਈ ਤੁਹਾਡੀ।
ਬਹੁਤ, ਹਾਂ ਫੁੱਲ ਬਹੁਤ, ਬਾਂਹ ਪੂਰੀ ਜੀ ਪੂਰੀ, ਜਿਹਨੂੰ ਕਹਦੇ ਘੱਟ ਹੈ।
ਹਾਂ ਕਿਆ ਬਾਤ ਹੈ।
ਹਾਂ
ਘਰ ਦੇ ਰਿਸ਼ਤੇਦਾਰ ਵਧੀਆ ਸਾਰੇ ਮਿੱਤਰ?
ਹਾਂ ਵਧੀਆ, ਐਨ ਇੱਕ ਨੰਬਰ ਸੈੱਟ ਹੈ।
ਐ ਨਹੀਂ ਕਹਿੰਦੇ ਫੋਟੋ ਕਰਾਓ ਸਾਡੇ ਨਾਲ?
ਵਿੱਚ ਵਿੱਚ ਰਿਸ਼ਤੇਦਾਰਾਂ ਦਾ ਪਤੀ ਹੈ ਵੀ ਆਪ ਨਾਲੇ ਰਹਿੰਦਾ ਸਾਰਾ ਦਿਨ ਹਨਾ, ਬਾਕੀ ਹੋਰ ਕਹਿ ਦਿੰਦੇ ਨੇ।
ਹਾਂ ਅੱਛਾ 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 ਅੱਛਾ।
ਹਾਂ, ਮੇਰਾ ਨਾਮ ਹੈ ਜੀ ਰਿੰਕੂ ਗੁੱਜਰ।
ਤੁਹਾਡਾ ਨਾਮ ਕੀ ਦੀ ਰੀਅਲ ਹੈ? ਰਿੰਕੂ ਗੁੱਜਰ, ਜਨਾਲ ਤੋਂ ਤੁਸੀਂ?
ਹਾਂ ਜੀ, ਜਨਾਬ ਤੋਂ ਜੀ।
ਠੀਕ ਆ ਠੀਕ ਆ। ਇਹ ਬਾਈ ਜਨਾਲ ਤੋਂ ਆ ਮਤਲਬ ਹੈ।
ਹਾਂ ਜੀ।
ਠੀਕ ਆ ਠੀਕ ਆ ਠੀਕ ਆ। ਇੱਕ ਹੋਰ ਤੁਹਾਡੇ ਨਾਲ ਆਰਟਿਸਟ ਆਉਂਦਾ ਕੋਈ?
ਬਸ ਪਰਸੋਂ।
ਪਰਸੂ ਕਿੱਥੇ ਹੈਗਾ? ਪਰਸੂ ਜੀ, ਆਹ ਪਰਸੂ ਦਾ ਮੁੰਡਾ। ਕੀ ਨਾਮ ਬਾਈ ਤੇਰਾ?
ਪਰਸੋਂ ਹੈ ਬਾਈ, ਸ਼ਿਵ ਭਾਰਦਵਾਜ ਆ ਮੇਰਾ।
ਪੱਕਾ ਸ਼ਿਵ ਭਾਰਦਵਾਜ। ਕਿੱਥੋਂ ਬਾਈ ਤੁਸੀਂ?
ਜਨਾਲ ਤੋਂ ਹੈ ਬਾਈ।
ਜਨਾਲ ਤੋਂ ਆਉਣੇ ਤੁਸੀਂ, ਠੀਕ ਹੈ ਠੀਕ ਹੈ।
ਹਾਂ,
ਇੱਥੇ ਥੀਏਟਰ ਜੰਕਸ਼ਨ ਤੇ ਕਿਹੜਾ ਰੋਲ ਕਰਦੇ ਤੁਸੀਂ?
ਪਰਸੋਂ ਦਾ ਬਾਈ।
ਪਰਸੂ ਰੋਲ ਠੀਕ ਹੈ। ਰਿਸ਼ਤੇਦਾਰ ਫਿਰ ਕੀ ਕਹਿੰਦੇ ਨੇ ਬਾਈ ਤੁਹਾਨੂੰ?
ਰਿਸ਼ਤੇਦਾਰ ਬਾਈ ਬਹੁਤ ਖੁਸ਼ ਨੇ, ਪਰ ਜੇ ਇੱਕ ਗੱਲ ਹੈ ਬਾਈ, ਜਿਹੜੇ
ਵਧੀਆ।
ਕੀ ਕਹਿੰਦੇ ਨੇ?
ਹਾਂ ਕੋਈ ਹਾਂ, ਤੂੰ ਇਹ ਕੱਢ ਲੈ ਪਹਿਲਾਂ ਤੂੰ, ਕੋਈ ਨਾ।
ਹੈ ਕਹਿਣਾ ਕੀ ਹੈ ਬਾਈ ਉਹਦਾ ਹੈ
ਬੋਲ ਬੋਲ ਬੋਲ। ਹਾਂ
ਬਾਈ ਪਹਿਲਾਂ ਇਹ ਸੀ ਉਹਦੇ ਜਿਹੜੇ ਬੰਦੇ ਦੇ ਫੋਨ ਫਾਨ ਵੀ ਨਹੀਂ ਆਉਂਦੇ ਸੀਗੇ, ਜਿਹੜੇ ਕਦੇ ਬੁਲਾ ਬੁਲਾ ਕੇ ਰਾਜੀ ਜਿਹੇ ਨਹੀਂ ਸੀਗੇ, ਹੁਣ ਉਹ ਵੀ ਕਰਦੇ ਨੇ ਵੀ ਬਾਈ ਸਟੋਰੀ
ਹਾਂ ਹਾਂ।
ਚੱਕਿਆ ਨਾ ਕਰ।
ਕੀ ਕਹਿੰਦੇ ਨੇ ਹੁਣ ਤੈਨੂੰ?
ਹੈ।
ਕੀ ਕਹਿੰਦੇ?
ਕਹਿੰਦੇ ਬਾਈ ਥੀਏਟਰ ਜੰਕਸ਼ਨ ਤੇ ਸਾਨੂੰ ਵੀ ਲੈ ਜਾ ਤੇ ਵੀ ਆ ਸਾਡਾ ਬਾਈ ਉਹਨਾਂ ਨੂੰ ਮਿਲਿਆ ਦੇ
ਹਾਂ
ਹੁਣੀ ਆ ਕੇ
ਜਾਂ ਉਹਨਾਂ ਨਾਲ ਗੱਲ ਕਰਾ ਦੇ ਯਾਰ ਬਾਈ ਵਧੀਆ ਹੁਣ ਹੱਥ ਪੈ ਗਿਆ ਤੁਹਾਡਾ ਮਿਹਨਤ ਆ। ਮੈਂ ਬਾਈ ਉਹ ਤਾਂ ਬੁਲਾਉਂਦੇ ਨਹੀਂ ਸੀ, ਹੁਣ ਉਹੀ ਆ, ਹੁਣ ਕਿਹੜਾ ਬਦਲ ਗਏ, ਪਹਿਲਾਂ ਵੀ ਪਿੰਡ ਜਲਾਲ ਚ ਹੀ ਰਹਿੰਦੇ ਸੀਗੇ।
ਠੀਕ ਹੈ ਠੀਕ ਹੈ ਠੀਕ ਹੈ। ਆਉਣ ਵਾਲੇ ਸਮੇਂ 'ਚ ਵੱਡੀਆਂ ਫਿਲਮਾਂ 'ਚ ਦੇਖਣ ਨੂੰ ਮਿਲੋਗੇ ਤੁਸੀਂ?
ਬਾਈ ਜੇ ਤੁਹਾਡੀ ਕਿਰਪਾ ਹੋ ਗਈ,
ਮੇਰੀ ਕਿਵੇਂ?
ਤੁਹਾਡੀ ਕਿਰਪਾ ਹੋ ਗਈ ਬਾਈ, ਤੁਸੀਂ ਸਿਖਾਉਣੇ ਸਾਰਾ
ਦੇਖੀ
ਠੀਕ ਹੈ ਠੀਕ ਹੈ।
ਕੁਝ।
ਲੱਤਾਂ ਬਾਬਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਾਹਦਾ ਕਰੈਕਟਰ ਕਰਦੇ ਤੁਸੀਂ ਥੀਏਟਰ ਐਕਸ਼ਨ ਤੇ ਜੀ?
ਰੱਜੀ ਦਾ।
ਰੱਜੀ ਦਾ ਜੀ। ਕਿਹੜਾ ਪਿੰਡ ਹੈ ਜੀ ਤੁਹਾਡਾ?
ਚੀਮਾ।
ਚੀਮਾ।
ਹਾਂਜੀ, ਲਵਪ੍ਰੀਤ ਚੀਮਾ।
ਨੌ ਕੇ ਤੁਹਾਡਾ ਪੱਕਾ? ਲਵਪ੍ਰੀਤ ਚੀਮਾ। ਕਦੋਂ ਤੋਂ ਜੁੜੇ ਹੋਏ ਹੋ ਤੁਸੀਂ ਥੀਏਟਰ ਜੰਕਸ਼ਨ ਵਾਲਿਆਂ ਨਾਲ?
ਮੈਨੂੰ ਹੋ ਗਏ ਛੇ ਸੱਤ ਮਹੀਨੇ।
ਛੇ ਸੱਤ ਮਹੀਨੇ। ਠੀਕ ਹੈ ਠੀਕ ਹੈ। ਕੀ ਐਕਸਪੀਰੀਅੰਸ ਰਿਹਾ ਤੁਹਾਡਾ ਜੀ?
ਮਤਲਬ ਕਿ ਹਨਾ,
ਅੜ ਗਿਆ ਕੰਮ।
ਮਤਲਬ
ਇੱਕ ਹੀ ਸ਼ਬਦ ਬੋਲਿਆ ਨੇ ਅੰਗਰੇਜ਼ੀ ਦਾ। ਹਾਂ
ਪਤਾ ਕੀ ਹੈਗਾ
ਸੋਚ ਕੇ ਦੱਸੂ।
ਹਾਂ
ਹਨਾ ਵੀ ਹੁਣ ਫੋਨ ਆਉਣ ਲੱਗ ਗਏ ਵੀ ਸਾਰੇ ਕਹਿੰਦੇ ਨੇ ਵੀ ਬਈ ਸਾਨੂੰ ਧੂਤੇ ਨਾਲ ਮਿਲਾ ਦਿਓ ਜਾਂ ਜੱਸੇ ਨਾਲ ਮਿਲਣਾ ਵੀ
ਹਾਂ। ਜੱਸਾ ਤਾਂ ਉਹੀ ਜੇ ਲੈਣਾ ਇਹਨੇ ਬਸ।
ਨਾ ਗੁਰੂ ਨਾਲ ਵੀ ਮਿਲਿਆ ਵੀ ਸਾਰੇ ਐਂ ਕਹਿੰਦੇ ਨੇ ਵੀ ਬਈ ਸਾਨੂੰ ਇੱਕ ਵਾਰ ਉੱਥੇ ਜਾ ਕੇ ਮਿਲਾ, ਜਿੰਨਾ ਹਨਾ ਵੀ ਆਹ ਸੈੱਟ ਤੇ ਆ ਕੇ ਸਾਨੂੰ ਪਿਆਰ ਮਿਲਦਾ ਇੰਨਾ ਵੀ ਬਹੁਤ ਇੱਜ਼ਤ ਮਿਲਦੀ ਹੈ ਯਾਰ ਬਸ।
ਆ ਜਾ। ਹੂੰ, ਕਿਆ ਬਾਤ ਆ। ਲਵ you ਬਾਈ ਸਾਰਿਆਂ ਨੂੰ ਤੇ thank you ਤੁਹਾਡਾ ਬਹੁਤ ਬਹੁਤ। ਮੁ- ਕੁੜੀ ਬਹੁਤ ਘੈਂਟ ਆ ਸਾਡੀ ਐਕਟਰ ਹੈਗੀ ਇਹ, ਬਹੁਤ ਕਮਾਲ ਦੀ ਐਕਟਰ ਹੈ। ਇੱਕ ਸਾਂਝ ਪੰਜ ਗਾਲਾਂ ਕੱਢ ਦਿੰਦੀ ਆ ਇਹ। ਤੇ ਆਹ ਤਾਂ ਜਾਣਦੀ ਆ, ਮੇਰਾ ਪਰਿਵਾਰ ਆ ਗਿਆ, ਮੇਰੀ ਫੈਮਿਲੀ ਆ ਗਈ।
ਆਪਾਂ ਐਨਕ ਲਾ ਕੇ ਗੱਲ ਕਰਾਂਗੇ, ਠੀਕ ਹੈ
ਆਹ ਤੁਹਾਡੀ ਹੈ ਨੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਤੁਹਾਡਾ?
ਨਾ? ਬਈ ਇੱਥੇ ਤਾਂ ਕੋਈ ਟੇਢਾ ਟੇਢਾ ਝਾਕੀ ਹੋਇਆ।
ਇਹਦਾ ਕੋਈ ਨਾ, ਇਹਦਾ ਡਾਇਰੈਕਟਰ ਦਾ ਹੀ ਅੱਖਾਂ ਕੱਢਦਾ ਹੁੰਦਾ। ਉਹ ਕਿਉਂ ਅੱਖਾਂ ਕੱਢੀ ਜਾਂਦਾ ਉਹ ਤੂੰ?
ਹਾਂ, ਮੇਰੇ ਘਰ ਵਾਲਾ ਦਿਖਾ ਪਹਿਲਾਂ।
ਤੇ ਕੀ ਨਾਮ ਹੈ ਜੀ ਤੁਹਾਡਾ? ਇਹ ਨਹੀਂ। ਉਹ ਅੱਛਾ, ਨਵਾਂ ਦਿਖਾਉਣਾ ਪਹਿਲਾਂ। ਲਓ, ਸਤਿ ਸ੍ਰੀ ਅਕਾਲ ਬਈ, ਕੀ ਹਾਲ ਹੈ?
ਬਈ ਸਤਿ ਸ਼੍ਰੀ ਅਕਾਲ।
ਲਾਈਟ ਲੱਗੀ ਹੋਈ ਆ।
ਵਧੀਆ ਬਈ।
ਹਾਂ ਠੀਕ ਹੈ।
ਪਹਿਲਾਂ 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 ਦੱਸ ਵੀ ਉਹ ਬਲੌਗ ਕਿੰਨਾ ਚੱਲਿਆ।
ਬਲੌਗ ਵਧੀਆ ਚੱਲ ਗਿਆ ਉਹ ਛੱਪੀ ਯਾਰ।
ਇੱਧਰ ਡਿਟੇਲ ਦੇ।
ਹਾਂ, ਕਿਆ ਕਿਹੜਾ ਪਿੰਡ ਆ ਬਾਈ ਆਪਣਾ?
ਹਾਂਜੀ ਬਈ, ਬਈ ਸਤਿ ਸ਼੍ਰੀ ਅਕਾਲ। ਬਈ ਆਪਣਾ ਪਿੰਡ ਕਲਾਰਾ, ਸੰਗਰੂਰ ਕੋਲ।
ਸੰਗਰੂਰ। ਨਾਮ ਕੀ ਆ ਬਾਈ ਤੁਹਾਡਾ?
ਮੇਰਾ ਨਾਮ ਬਈ ਜਿੰਦਰ ਹੈ।
ਜਿੰਦਰ ਬਾਈ, ਠੀਕ ਆ ਠੀਕ ਆ।
ਹਾਂਜੀ
ਤੁਸੀਂ ਐਕਟਿੰਗ ਦਾ ਸ਼ੌਂਕ ਰੱਖਦੇ ਹੋ ਬਾਈ?
ਹਾਂਜੀ ਹਾਂਜੀ ਬਈ।
ਪਹਿਲਾਂ ਕਰਿਆ ਬਾਈ ਤੁਸੀਂ?
ਹਾਂ ਬਈ, ਪਹਿਲਾਂ ਆਪਣਾ ਚੈਨਲ ਬਣਿਆ ਹੋਇਆ ਸੰਗਰੂਰ ਵਾਲੇ।
ਅੱਛਾ, ਇੱਕ ਵੀਡੀਓ 'ਚ ਤੁਸੀਂ ਆ ਚੁੱਕੇ ਹੋ, ਤੁਹਾਨੂੰ ਫੋਨ ਫਾਨ ਆਏ ਬਾਈ?
ਬਾਈ ਵਾਧੂ, ਮੇਰੇ ਘਰ ਵਾਲੀ ਤਾਂ ਬਈ ਪਈ ਨਹੀਂ ਰਹੀ ਉਦੋਂ ਦੀ, ਉਹਦਾ ਵੀਡੀਓ ਹੀ ਦੇਖੀ ਜਾਂਦੀ ਆ।
ਹਾਂ, ਪਈ ਨਹੀਂ ਰਹੀ ਮਤਲਬ ਕੀ?
ਉਹ ਬਾਰ-ਬਾਰ ਇਹ ਦੇਖੀ ਜਾਂਦੀ ਹੈਗੀ।
ਅੱਛਾ,
ਹਾਂਜੀ।
ਬਿਮਾਰ ਹੋ ਕੇ ਪਏ ਕਿਤੇ ਦਾਖਲ ਕਰਾਉਣੀ ਪਵੇ, ਖਰਚਾ ਸਾਨੂੰ ਦੇਣਾ ਪਵੇ।
ਨਹੀਂ ਨਹੀਂ, ਇਹੀ ਨਹੀਂ ਬਾਈ।
ਹਾਂ, ਮਤਲਬ ਵਧੀਆ ਰਿਸਪੌਂਸ ਆਇਆ।
ਬਹੁਤ ਬਾਈ ਵਾਧੂ, ਮਤਲਬ ਪਹਿਲਾਂ ਨਾ ਮਤਲਬ ਜਦੋਂ ਅਸੀਂ ਕੰਮ ਸਟਾਰਟ ਕਰਿਆ ਸੀ ਨਾ, ਉਦੋਂ ਮਤਲਬ ਹਰ ਇੱਕ ਬੰਦਾ ਮਤਲਬ ਕਹਿੰਦਾ ਸੀ ਯਾਰ ਵੀ ਤੁਹਾਡਾ ਕੁਝ ਨਹੀਂ ਬਣਨਾ ਹੈਗਾ।
ਹਾਂ ਹਾਂ ਹਾਂ, ਕਿਆ ਬਾਤ ਆ, ਕਿਆ ਬਾਤ ਆ।
ਜਿੱਦਾਂ ਦਾ ਮੈਂ ਤੁਹਾਡੇ ਨਾਲ ਆਇਆਗਾ ਬਾ ਉਦੋਂ ਦੇ ਮੈਨੂੰ ਜਾਣਨ ਲੱਗ ਗਏ। ਪਹਿਲਾਂ ਤਾਂ ਬਾਈ ਤੁਹਾਡਾ ਬਹੁਤ ਧੰਨਵਾਦ ਜਿਹੜਾ ਮੈਨੂੰ ਮੌਕਾ ਦਿੱਤਾ, ਠੀਕ ਆ।
ਨਾ ਬਾਈ ਨਾ ਨਾ, ਤੇਰੀ ਐਕਟਿੰਗ ਬਹੁਤ ਸੋਹਣੀ ਹੈ ਸੱਚੀ ਯਾਰ ਬਾਈ, ਕਮਾਲ ਦਾ ਐਕਟਰ ਤੂੰ ਵੀ, ਵਧੀਆ, ਪਰਮਾਤਮਾ ਤੈਨੂੰ।
ਉਹ ਧੰਨਵਾਦ ਕਰਨਾ ਬਣਦਾ ਹੈ, ਦੇਖ ਲਾ ਆਪਦਾ ਸਾਰਾ ਗੁੱਸਾ ਨਾ ਤੈਨੂੰ ਦਵਾਤਾ।
ਹਾਂ, ਸਹੀ ਗੱਲ ਆ, ਧੰਨਵਾਦ ਕਰਨਾ ਮੇਰਾ ਬਣਦਾ ਵੀਰੇ, ਮੈਂ ਇੰਨਾ ਪਿਆਰ ਕਰਦਾ, ਤੇਰੀ ਹੋ ਤੇਰੀ ਝੋਲੀ ਪੈ ਰਹੀ ਆ ਉਹ।
ਠੀਕ ਆ।
ਹਾਂ, ਤੂੰ ਮਾੜਾ ਖਿਆਲ ਰੱਖੀ ਚੰਗਾ, ਮੈਨੂੰ ਬਹੁਤ ਪਿਆਰ ਕਰਦਾ ਯਾਰ।
ਹਾਂ ਹਾਂਜੀ, ਬਹੁਤ ਵਧੀਆ, ਤੁਸੀਂ ਦੱਸੋ?
ਹਾਂਜੀ, ਕੀ ਹਾਲ ਹੈ ਤੁਹਾਡਾ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੀ ਡਿਲੀਟ ਕਰਕੇ
ਆ ਲੀਡ ਕਰਨਾ ਨਾ, ਇਹ ਨਵਾਂ ਫੋਨ ਲਿਆਂਦਾ। ਕੀ ਨਾਮ ਕੀ ਹੈ ਤੁਹਾਡਾ?
ਹਾਂ, ਅਹ ਮੈਂ ਆਪਦਾ ਫੋਨ ਦਿਖਾਵਾਂ ਪਰਸੋਂ ਦਾ। ਅਹ ਮੇਰਾ ਨਾਮ ਹੈਗਾ ਜੀ ਰਮਨਦੀਪ ਕੌਰ ਮੇਰਾ ਨਾਮ ਹੈ।
ਰਮਨਦੀਪ ਕੌਰ, ਪੱਕਾ ਨਾਮ ਤੁਹਾਡਾ ਰਮਨਦੀਪ ਕੌਰ ਹੈ।
ਹਾਂ, ਰਮਨ ਜੋਸ਼ੀ ਧੀਮਾਨ।
ਕਿੱਥੋਂ ਜੀ ਤੁਸੀਂ? ਆ ਐ ਧੀਮਾਨ, ਧਮਾਨਾਂ ਦੀ ਕੁੜੀ ਆ ਇਹ।
ਹੂੰ ਹੂੰ
ਠੀਕ ਹੈ, ਤੇ ਆਪਣਾ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਕਾਸੀ ਵਾਲਾ।
ਕਾਸੀ ਵਾਲਾ, ਠੀਕ ਹੈ ਠੀਕ ਹੈ। ਤੈਨੂੰ ਜੱਸ ਨਾਲ ਕੰਮ ਕਰਕੇ ਕਿਵੇਂ ਦਾ ਲੱਗਦਾ?
ਮੈਂ ਸੱਚ ਬੋਲੂੰਗੀ, ਗੁੱਸਾ ਨਾ ਕਰੀ, ਮੈਨੂੰ ਬਹੁਤ ਵਧੀਆ ਲੱਗਦਾ।
ਮੈਂ ਜਮਾ ਨਹੀਂ ਕਰਦਾ। ਕਿਆ ਬਾਤ ਆ ਯਾਰ, thank you ਯਾਰ। ਮੈਂ ਤੁਹਾਨੂੰ ਦੱਸਦਾ ਵੈਸੇ ਯਾਰ, ਅਸੀਂ ਮਤਲਬ ਭੈਣ ਭਾਈ ਨੂੰ ਆ ਯਾਰ, ਠੀਕ ਹੈ। ਇਹ ਤਾਂ ਚੱਲ ਕਰੈਕਟਰ 'ਚ ਅਸੀਂ ਮਾੜਾ ਮੋਟਾ ਐ ਹਾਸੀ ਮਜ਼ਾਕ ਕਰ ਲੈਂਦੇ ਹੈਗੇ, ਪਰ ਬਹੁਤ ਨਾਈਸ ਕੁੜੀ ਆ ਇਹ, ਬਹੁਤ ਵਧੀਆ ਨੇਚਰ ਦੀ ਕੁੜੀ ਆ, ਆਪਣੇ ਪਰਿਵਾਰਕ ਕੁੜੀ ਆ ਇਹ, ਆਪਣੇ ਘਰ ਵਿੱਚ ਪੂਰੀ ਮਿਲ ਗਈ ਹੈ। ਜੇ ਕਈ ਵਾਰ ਮੰਮੀ ਹੋਰਾਂ ਨੂੰ ਕੰਮ ਕੁੰਮ ਹੁੰਦਾ, ਮੰਮੀ ਹੋਰਾਂ ਤੋਂ ਨਹੀਂ ਰੋਟੀ ਲੈਂਦੀ, ਤਾਂ ਆਹ ਦੋਵੇਂ ਲਾਂਗਰੀਆਂ ਰੱਖੀਆਂ ਹੋਈਆਂ ਨੇ, ਮਤਲਬ ਸਾਹਮਣੇ ਨੇ, ਘਰ ਸਾਂਭਣ ਵਾਲੀਆਂ ਕੁੜੀਆਂ ਨੇ ਮਤਲਬ ਇਹ।
ਹਾਂ, ਫਿਰ ਹੈ ਕਹਿਣਾ ਕੀ ਮਜ਼ਾ ਕਹਿਣਾ ਤੂੰ।
ਹਾਂ ਮਤਲਬ ਠੀਕ ਹੈ ਠੀਕ ਹੈ।
ਹਾਂ,
ਤੇ ਆਹ ਲਓ ਜੀ, ਹਾਂਜੀ, ਕੀ ਹਾਲ ਹੈ?
ਮੇਰੇ ਦੁਲਹੇ ਕੀ ਪਾਗ ਲਗਾ ਦੀ।
ਵਧੀਆ ਬਈ, ਵਧੀਆ ਬਈ।
ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਬਈ ਸਿਮਰਨ ਸਿੰਘ।
ਹਾਂਜੀ, ਹੋਰ ਦੱਸੋ, ਠੀਕ ਹੋ?
ਸਿਮਰਨਜੀਤ ਧੀਮਾਨ।
ਹਾਂਜੀ, ਸਿਮਰਨਜੀਤ।
ਤੁਸੀਂ ਵੀ ਧੀਮਾਨ ਹੋ?
ਇਹ ਮੇਕਅਪ ਵਾਲਾ ਗਏ, ਸਾਰਿਆਂ ਦਾ ਮੇਕਅਪ ਕਰਦਾ, ਪੱਗਾਂ ਬੰਨਦਾ ਇਹ ਮੁੰਡਾ ਤੇ ਬਹੁਤ ਵਧੀਆ ਇਹ ਜ- ਮਤਲਬ ਕਿ ਪੱਗਾਂ ਸਾਰੇ ਤੇ ਸਾਰੇ ਜਿੰਨੇ ਕਰੈਕਟਰ ਇੱਥੇ ਸੀ Shoot ਤੇ ਪੱਗਾਂ ਬੰਨਦੇ ਨੇ, ਸਾਰਿਆਂ ਦੇ ਪੱਗਾਂ ਇਹ ਬੰਨਦਾ ਤੇ ਮੇਕਅਪ ਕਰਦਾ।
Thank you. ਹਾਏ ਜੀ,
ਕਿਆ ਬਾਤ ਹੈ, ਕਿਆ ਬਾਤ।
ਸ਼ੁਕਰੀਆ ਸ਼ੁਕਰੀਆ।
ਕਿਹੜਾ ਪਿੰਡ ਕਿਹੜਾ ਤੁਹਾਡਾ?
thank you.
ਮੇਰਾ ਬਾਈ ਸੰਗਰੂਰ।
ਕਦੋਂ ਤੋਂ ਜੁੜੇ ਹੋਏ ਹੋ ਬਾਈ ਤੁਸੀਂ ਜੱਸ ਹੋਰਾਂ ਨਾਲ?
ਹੈ
ਮੈਂ ਜੱਸ ਹੀ ਸੋਨੀ ਟੀਵੀ ਵਾਲਾ ਬਣਾ ਰੱਖਿਆ।
ਜਸ ਹੋਣਾ ਨਾਲ ਤਾਂ ਬਈ ਅਸੀਂ ਕਾਲਜ ਵੇਲੇ ਦੇ ਜੁੜੇ ਹੋਏ ਆਂਗੇ।
ਇਹ ਜਿਹਾ ਸੇਮ ਸੂਟ ਆ ਮੇਰੇ ਕੋਲ।
ਜੁੜੇ ਹੋਏ ਨਹੀਂ ਕਹਿੰਦਾ, ਚਿਪੇ ਹੋਏ ਆ ਵਿੱਚ ਇੱਕ ਦੂਜੇ ਨਾਲ।
ਵਿੱਚ ਵੀ ਹੋਏ, ਵਿੱਚ ਹੀ ਬੜੇ ਪਏ ਹੈਗੇ ਐ ਮੰਨ ਕੇ ਚੱਲੋ।
ਗੋਲਗਾ ਚੋਰ ਹੈ।
ਠੀਕ ਆ ਠੀਕ ਆ, ਵਧੀਆ ਐਕਟਰਾਂ ਤੂੰ ਵੀ। ਉਹਦੇ ਵਾਂਗੂ ਬੋਲੀ, ਪੁਸ਼- ਉਹਦੇ ਵਾਂਗੂ।
ਧੰਨਵਾਦ ਬਈ।
ਕਿਹਦੇ ਵਾਂਗੂ ਹੈ?
ਹਾਂ, ਇਹਦੇ ਵਾਂਗੂ ਬੋਲੀ।
ਇਹਦੇ ਵਾਂਗੂ ਮੱਖੂ।
ਮੱਖੂ। ਹੋਰ ਤਾਂ ਨਹੀਂ ਕੋਈ ਰਿਹਾ ਯਾਰ?
ਨਾ ਤੂੰ ਰਹੇਗਾ ਬਈ।
ਹੈ ਆ ਰਹਿ ਗਿਆ। ਕੀ ਹਾਲ ਹੈ?
ਵਧੀਆ ਜੀ, ਤੁਸੀਂ ਸੁਣਾਓ?
ਕਿਹੜਾ ਪਿੰਡ ਆ ਤੇਰਾ?
ਪਿੰਡ ਧੂਹੜੀ।
ਤੂੰ ਕੀ ਬਣਿਆ ਦੀ?
ਮੈਂ ਬਾਬਾ।
ਇਹ ਉਹ ਬਾਬਾ ਜਿਹਦੇ ਮੂੰਹ ਤੇ ਥੁੱਕਿਆ ਸੀ ਮੈਂ। ਇਹ ਤਿੰਨ ਦਿਨ ਮੂੰਹ ਧੋਂਦਾ ਰਿਹਾ ਸਾਬਣ ਨਾਲ, ਇਹਦੇ ਚੇਪੂ ਆਇਆ ਫੇਰ ਵੀ ਨੀ ਉਤਰਿਆ ਤੀ ਹੈ।
ਹੋਰ ਬਾਲਾ ਜ਼ਿਆਦਾ ਗਾੜਾ ਦੀ।
ਅੱਛਾ, ਹੁਣ ਤੂੰ ਇੱਥੇ ਆਇਆ ਕਰੇਗਾ ਹੈ?
ਹਾਂ ਜੀ, ਤੁਹਾਡੇ ਨਾਲ ਜੁੜ ਗਏ ਜੀ ਅਸੀਂ।
ਕੀ ਕਰਨ ਆਇਆ ਕਰੇਗਾ ਤੂੰ? ਜੁੜ ਕੇ ਤੇਰੀ ਭੈਣ ਫਾਰਮ ਭਰਿਆ ਤੂੰ?
ਹਾਂ।
ਅਸੀਂ ਪੰਜ ਹਜ਼ਾਰ ਦੀ ਆਈਡੀ ਲਾਉਣੇ ਹੈਗੇ।
ਹਾਂ।
ਹਾਂ, ਓਕੇ ਰਾਣੇ ਕੰਮ ਤੇ ਆ ਆ ਆ ਪਰੌਣੇ ਦਾ ਭਾਈ
ਹਾਂ, ਦੇਖ ਖੁੰਡਾ, ਦੇਖ ਖੁੰਡਾ ਖੜਾਤਾ ਦੇਖ।
ਮਿੱਤੀ ਦਾ ਯਾਰ ਉਹਦਾ।
ਮੀਤੀ ਦਾ ਦਿਓਰ। ਹਾਂ, ਮੀਤੀ ਦਾ ਦਿਓਰ। ਲਓ ਜੀ, ਲਾਸਟ ਕਰੈਕਟਰ ਜਿਹੜਾ ਸਾਡਾ ਰਹਿ ਗਿਆ, ਉਹ ਆ ਰਹੇ ਨੇ। ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰੋ ਸਾਡਾ ਕੂਕਾ।
ਗੁਜਰਾ ਗੁਜਰਾ ਆ ਜਾ ਆਪਾਂ।
ਗੁਜਰਾ ਵਾਲਾ ਘੁੱਕਾ, ਕੀ ਹਾਲ ਹੈ ਘੁੱਕੇ?
ਠੀਕ ਆ ਬਾਈ, ਬਹੁਤ ਵਧੀਆ।
ਪਹਿਲਾਂ ਥੋੜੀ ਤੇਰੀ ਲੈ ਲੈ ਇੰਟਰਵਿਊ। ਕੀ ਨਾਮ ਹੈ ਤੇਰਾ?
ਹਾਂਜੀ, ਸਤਿ ਸ੍ਰੀ ਅਕਾਲ ਬਾਈ। ਮੇਰਾ ਨਾਮ ਜੀ ਹਰਮੇਸ਼ ਸਿੰਘ ਗੁਰੂ ਹੈ ਜੀ।
ਹਾਂ
ਮੇਰਾ ਪਿੰਡ ਗੁੱਜਰ ਹੈ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਤੇ ਸਟੇਟ ਪੰਜਾਬ ਹੈ ਜੀ, ਇੰਡੀਆ ਦੇ ਵਿੱਚ ਆਉਂਦਾ ਜੀ।
ਹਾਂ, ਅਸੀਂ ਕਿਹੜਾ ਖੱਤ ਪਾਉਣਾ ਤੈਨੂੰ?
ਆਧਾਰ ਕਾਰਡ ਨੰਬਰ ਜੀ ਜ਼ੀਰੋ ਇਕਿਆਸੀ ਸੋਲਾਂ ਸੋਲਾਂ ਚੁਰਾਸੀ ਪਚਾਸੀ ਸਤਾਨਵੇਂ।
ਹਾਂ, ਕਿਆ ਬਾਤ ਹੈ। ਆਈਟੀਐਮ ਪਿੰਡ ਦੱਸ ਦੇ ਬਸ ਹੁਣ ਗੱਲ।
ਉਹ ਨਹੀਂ ਦੱਸ ਸਕਦਾ ਜੀ।
ਨਹੀਂ ਚੰਗਾ, ਚੈਨਲ ਦਾ ਦੱਸ ਦੇ ਫਿਰ ਪਾਸਵਰਡ।
ਚੈਨਲ ਦਾ ਪਾਸਵਰਡ ਜੀ ਉਹ ਨਹੀਂ।
ਉਹ ਬਸ ਸਾਲਿਆ ਬਸ ਕਰ, ਇਹ ਤਾਂ ਮੈਨੂੰ ਵੀ ਹੋਊਗਾ।
ਹਾਂ ਜੀ, ਹੋਰ ਬਾਈ ਠੀਕ ਆ
ਹਾਂ, ਸੋ ਡੀਪੀ ਮਾਸਟਰ ਤੁਹਾਨੇ ਸੀਰੀਜ਼ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਤੋਰਦੇ ਨੂੰ ਜੀ?
ਬਾਈ?
ਹੈਲੋ ਕਰ ਲਾਂਗਾ ਓਏ।
ਅਹ, ਉਹ ਅੱਛਾ, ਸਾਨੂੰ ਬਾਈ ਖਾਸਾ ਟਾਈਮ ਹੋ ਗਿਆ, ਦੋ ਸਾਲ ਵਾਂਗੂ ਹੋ ਗਏ ਚੱਲਦੀ ਨੂੰ।
ਹਾਂ, ਅੱਜ ਤੁਹਾਡੇ ਕਿਹੜੇ ਕਿਹੜੇ ਆਰਟਿਸਟ ਮਿਸਿੰਗ ਨੇ?
ਅੱਜ ਇੱਕ ਤਾਂ ਡੀਪੀ ਮਾਸਟਰ ਦਲਵੀਰਾ ਸਿੰਘ, ਇੱਕ ਸਰਪੰਚ ਮਹੇਸ਼ ਵੀ ਆ, ਉਹਦਾ ਕਰੈਕਟਰ ਉਹ ਅੱਜ ਮਿਸਿੰਗ ਨੇ, ਥੋੜੀ ਜਿਹੀ ਪ੍ਰੋਬਲਮ ਸੀ ਘਰੇ।
ਹਾਂ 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 ਹਾਂ। ਤੁਹਾਨੂੰ ਐ ਕਿੰਨੇ ਕਿੰਨੇ ਜਣਿਆਂ ਨੇ ਕੰਪਲੀਮੈਂਟ ਦਿੱਤਾ ਵੀ ਪੱਗ ਬੰਨ ਕੇ ਤੂੰ ਬਹੁਤ ਸੋਹਣਾ ਲੱਗਦਾ?
ਬਹੁਤ ਨੇ।
ਉਹ ਸਾਰੇ ਝੂਠੇ ਨੇ। ਕਬਾਏ।